ਕਵੀ ਨੇ ਬਹੁਤ ਸੋਹਣਾ ਲਿਖਿਆ, ਘਰ ਬਾਰ ਖਾ ਕੇ ਢਹਿ ਜੇ ਮੱਲ ਜੀ।
ਬਾਈ ਜੀ ਸਾਈਡ ਤੇ ਹੋ ਜਾਓ ਰੈਫਰੀ ਵੀਰੋ, ਰੈਫਰੀ ਵੀਰੋ ਸਾਈਡ ਤੇ ਹੋ ਜਾਓ ਮਾੜਾ ਜਿਹਾ।
ਵਾਹ ਜੀ ਵਾਹ। ਕਹਿੰਦੇ ਘਰ ਬਾਰ ਖਾ ਕੇ ਢਹਿ ਜੇ ਮੱਲ ਜੀ।
ਓਹੋ,
ਓਏ ਆਹਾ,
ਵਾਹ ਬਈ ਵਾਹ,
ਬੱਲੇ, ਬੜੀ ਤਕੜੀ ਕੁਸ਼ਤੀ ਚੱਲ ਕੇ ਬਈ।
ਵਾਹ ਬਈ ਵਾਹ, ਨਹੀਂ ਹੋ ਰੀਸਾਂ, ਬਹੁਤ ਵਧੀਆ ਮੁਕਾਬਲਾ।
ਇਹ ਜਿਹੜਾ ਆਪਾਂ ਇਹ ਕੁਸ਼ਤੀ ਦੰਗਲ ਕਰਵਾਉਣੇ ਦਾ ਮੇਨ ਮਕਸਦ ਕੀ ਹੈ? ਜਿਹੜੀ ਅੱਜ ਸਾਡੀ ਨੌਜਵਾਨ ਪੀੜ੍ਹੀ ਕਰਾਹੇ ਪਈ ਹੋਈ ਹੈ, ਨਸ਼ਿਆਂ ਦੇ ਸਮੁੰਦਰ ਰੁੜਦੀ ਜਾ ਰਹੀ ਹੈ, ਨਸ਼ਿਆਂ ਦੇ ਦਲਦਲ ਦੇ ਜਾ ਧੱਸਦੀ ਜਾ ਰਹੀ ਹੈ, ਉਹਨਾਂ ਨੂੰ ਪ੍ਰੇਰਨਾ ਸਰੋਤ ਸੇਧ ਦੇਣ ਲਈ ਇਹ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਨੇ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਨਸ਼ਾ ਕੋਈ ਵੀ ਚੰਗਾ ਹੈ ਨਹੀਂ, ਸੋਚੋ ਨਸ਼ਿਆਂ ਬਾਰੇ, ਭੰਗ ਚਰਸ ਤੇ ਕੈਰੀ ਸੋਮਾ ਕੀ ਇਹ ਕੰਮ ਸਵਾਰੇ, ਤਰ੍ਹਾਂ ਤਰ੍ਹਾਂ ਦੇ ਕੈਪਸੂਲ ਨੇ, ਵੱਖੋ ਵੱਖ ਨਜ਼ਾਰੇ, ਹੀਰੋਇਨ ਸਮੈਕ ਵਗੈਰਾ, ਬਰਤਨ ਰਾਜ ਦੁਲਾਰੇ, ਡੋਡੇ ਫੀਮ ਤਾਂ ਮਿਲਦੇ ਹੈ ਨਹੀਂ, ਅਮਲੀ ਰੋਣ ਵਿਚਾਰੇ, ਘਿਓ ਦੁੱਧ ਵਰਗੀ ਕੋਈ ਚੀਜ਼ ਨਹੀਂ, ਉਹ ਸ਼ਾਇਰੀ ਬਾਤ ਉਚਾਰੇ, ਹੈ ਨਹੀਂ ਦੁਨੀਆ ਤੇ ਬਈ ਸੋਫੀ ਜਿਹੇ ਨਜ਼ਾਰੇ, ਹੈ ਨਹੀਂ ਦੁਨੀਆ ਤੇ ਸੋਫੀ ਜਿਹੇ ਨਜ਼ਾਰੇ।
ਸ਼ਾਬਾਸ਼ ਬਾਈ ਸਾਈਡ ਤੇ ਹੋ ਜਾਓ,
ਨੌਜਵਾਨ ਵੀਰੋ ਜਾਗੋ, ਨਸ਼ੇ ਤਿਆਗੋ।
ਵਾਹ ਬਈ ਵਾਹ, ਨਹੀਂ ਹੋ ਰੀਸਾਂ। ਦਰਸ਼ਕੋ ਆਉਂਦਾ ਸਵਾਦ, ਮਾਰੋ ਫਿਰ ਜ਼ੋਰਦਾਰ ਤਾੜੀਆਂ। ਵਾਹ ਵੀ ਵਾਹ, ਨਹੀਂ ਹੋ ਰੀਸਾਂ, ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ ਇਹਨਾਂ ਬੱਬਰ ਸ਼ੇਰਾਂ ਦਰਮਿਆਨ।
ਹੇਠਾਂ ਬੈਠੋ ਜੀ ਰੈਫਰੀ ਸਾਹਿਬ।
ਉਸੇ ਪੋਜੀਸ਼ਨ ਦੇ ਵਿੱਚ ਭਲਵਾਨ ਜੀ। ਵਾਹ ਵੀ ਵਾਹ, ਨਹੀਂ ਹੋ ਰੀਸਾਂ, ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ। ਕਿ ਗੁੰਦ ਮੇ ਸਰੀਰ ਹੈ ਕਾ ਗੱਜ ਗੱਜ ਚੌੜੀਆਂ, ਉਹ ਮਾਰਦੇ ਨੇ ਡੰਡ ਨਾਲੇ ਖਿੱਚ ਲਾਉਣ ਪੌੜੀਆਂ, ਸ਼ੇਰੇ ਗਹਿਲ ਮਜਾਰੀ ਸਾਨ ਦੰਗਲਾਂ ਦੀ ਬਣਦੇ, ਉਹ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ, ਕਿ ਮਿਹਨਤਾਂ ਦੇ ਨਾਲ ਯਾਰੋ ਸੀਨੇ ਸਦਾ ਤਣਦੇ। ਵਾਕਈ ਚਾਰ ਹਜ਼ਾਰ ਲੱਗਿਆ ਹੋਇਆ ਹੈ ਇਧਰ ਵੀਰ ਦੇ ਵੱਲੋਂ, ਚਾਰ ਹਜ਼ਾਰ ਜਿਹੜਾ ਜਿੱਤੇਗਾ ਉਹ ਅਲੱਗ ਤੋਂ ਦਿੱਤਾ ਜਾਣਾ ਹੈ। ਨਹੀਂ ਹੋ ਰੀਸਾਂ ਇਹਨਾਂ ਬੱਬਰ ਸ਼ੇਰਾਂ ਦੀਆਂ।
ਓਏ ਬਈ ਆਹ ਕਾਂਗੜੇ ਵਾਲੇ ਪਹਿਲਵਾਨ ਦਾ ਉਸਤਾਦ ਕਹਿੰਦਾ ਵੀ ਸਮਾਂ ਦੱਸੋ। ਸਮਾਂ ਕੁਸ਼ਤੀ ਆਰ ਪਾਰ ਕਰਵਾਈ ਜਾਣੀ ਆ, ਸਵਾ ਲੱਖ ਰੁਪਏ ਦੀ ਝੰਡੀ ਹੈ। ਹੈ ਕਿੰਨੇ ਮਿੰਟ ਕੀਤੇ ਨੇ? ਆ ਵੀਹ ਮਿੰਟ ਨਾ ਕਿਤੇ, ਵੀਹ ਮਿੰਟ 'ਚ ਤਾਂ ਬੱਕਰੀ ਨਹੀਂ ਸੂੰਦੀ।
ਕੋਈ ਟਾਈਮ ਨਹੀਂ ਜੀ ਹੈਗਾ,
ਵਾਹ ਵੀ ਵਾਹ,
ਕੋਈ ਟਾਈਮ ਨਹੀਂ, ਆਰ ਪਾਰ ਦੀ ਕੁਸ਼ਤੀ ਹੈ, ਪੰਚਾਇਤ ਦਾ ਫੈਸਲਾ ਕੱਲ ਹੋਊਗਾ।
ਬਾਈ ਦਰਸ਼ਕੋ ਕੁਸ਼ਤੀ ਆਰ ਪਾਰ ਚਾਹੀਦੀ ਆ, ਫਿਰ ਤਾੜੀਆਂ ਮਾਰੋ ਖੁੱਲ ਕੇ। ਵਾਹ ਵੀ ਵਾਹ, ਨਹੀਂ ਹੋ ਰੀਸਾਂ। ਵਾਕਈ ਹੁਣ ਤਾਂ ਭਲਵਾਨ ਜੀ
ਏ
ਏ ਏ
ਕੁਸ਼ਤੀ ਆਰ ਪਾਰ ਦੀ ਹੋਵੇਗੀ, ਕੁਸ਼ਤੀ ਆਰ ਪਾਰ ਦੀ ਹੋਵੇਗੀ, ਨਹੀਂ ਹੋ ਰੀਸਾਂ।
ਵਾਹ ਬਈ ਵਾਹ,
ਵਾਹ ਵੀ ਵਾਹ, ਬਹੁਤ
ਬਹਿ ਜਾਓ ਭਲਵਾਨ ਜੀ, ਤੁਸੀਂ ਬਹਿ ਜਾਓ, ਬੈਠੋ।
ਬਹੁਤ ਵਧੀਆ ਮੁਕਾਬਲਾ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਭੂਤ, ਆਏ ਹਾਏ, ਉਹ ਬੱਲੇ ਬੱਲੇ,
JASSA PATTI WALA ਜਿੱਤ ਗਿਆ ਬਈ।
ਆ ਜੱਸਾ ਜੱਸਾ
ਜੱਸਾ ਪੱਟੀ,
JASSA PATTI WALA ਇੱਕ
ਪੱਟੀ
ਓ ਜੱਸਾ ਪੱਟੀ, ਜੱਸਾ ਪੱਟੀ, ਜੱਸਾ ਪੱਟੀ, ਭਾਨੇ ਪਹਿਲਵਾਨ ਦਾ ਤਿਆਰ ਕੀਤਾ ਪਹਿਲਵਾਨ ਹੈ ਜੱਸਾ ਪੱਟੀ,
ਲੱਖ ਤੀਹ ਹਜ਼ਾਰ ਹੋ ਗਿਆ। ਜੱਸਾ ਪੱਟੀ, JASSA PATTI WALA ਝੰਡੀ ਜਿੱਤ ਚੁੱਕਿਆ ਹੈ। ਚਾਰ ਵਾਰ ਉਹ ਝੰਡੀ ਜਿੱਤ ਚੁੱਕਿਆ ਹੈ।
ਜੱਸਾ ਪੱਟੀ।
ਰਿਕਾਰਡ ਕਾਇਮ ਹੋ ਚੁੱਕਿਆ ਜੱਸਾ ਪੱਟੀ ਵਾਲੇ ਦਾ, ਰਿਕਾਰਡ ਕਾਇਮ ਹੋ ਚੁੱਕਿਆ ਹੈ
ਵਾਹ ਜੀ ਵਾਹ, ਨਹੀਂ
ਧੰਨ ਧੰਨ ਬਾਬਾ ਦੇਵਾਦਾਸ ਮਹਾਰਾਜ ਕੀ, ਧੰਨ ਧੰਨ ਬਾਬਾ ਦੇਵਾਦਾਸ ਮਹਾਰਾਜ ਕੀ, ਧੰਨ ਧੰਨ ਬਾਬਾ ਦੇਵਾਦਾਸ ਮਹਾਰਾਜ ਕੀ ਜੈ।
ਜੱਸਾ ਪੱਟੀ ਵਾਲਾ। ਸੋ ਨਿਰਭੈ ਬਾਬਾ ਦੇਵਾ ਦਾਸ ਮਹਾਰਾਜ ਦੀ
ਹੈਲੋ,
ਸਰਜੀਤ ਸਿੰਘ ਜੀ,
ਜੈ।
ਵਾਹ,
ਇੱਧਰ ਸਰਜੀਤ ਸਿੰਘ ਜੀ ਘੁਗਰਾਣਾ, ਮੇਜਰ ਸਿੰਘ ਪਹਿਲਵਾਨ।
ਐ ਨਾ ਵੰਡੋ, ਐ ਨਾ ਵੰਡੋ, ਇੱਕ ਨਾ ਵੰਡੋ ਬਈ, ਹਰੇਕ ਨੂੰ ਨਾ ਫੜਾਓ।
ਬਹੁਤ ਬਹੁਤ ਧੰਨਵਾਦ ਸਮੁੱਚੀ ਗ੍ਰਾਮ ਪੰਚਾਇਤ ਦਾ ਸਰਪੰਚ, ਸਾਡੇ ਸਤਿਕਾਰਯੋਗ ਗ੍ਰਾਮ ਪੰਚਾਇਤ ਦਾ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਵੱਡਾ ਉਪਰਾਲਾ ਕੀਤਾ, ਹਿੰਦੁਸਤਾਨ ਦੇ ਮਹਾਨ ਰੁਸਤਮ ਪਹਿਲਵਾਨਾਂ ਦੀ ਟੱਕਰ ਕਰਵਾਈ ਹੈ। ਸੋ ਸਮੁੱਚੀ ਗ੍ਰਾਮ ਪੰਚਾਇਤ ਦਾ, ਸਾਰੇ ਨਗਰ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਈ।